ਭੈਰਵ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ।
ਇੱਕ ਓੰਕਾਰ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਸੰਤ ਹਰ ਕੀ ਹਰ ਮੂਰਤ, ਜਿਸ ਹਿਰਦੈ ਹਰ ਨਾਮ ਮੁਰਾਰ। ਮਸਤਕ ਭਾਗ ਹੋਵੈ ਜਿਸ ਲਿਖਿਆ, ਸੋ ਗੁਰਮਤਿ ਹਿਰਦੈ ਹਰ ਨਾਮ ਸਮਾਰ। ਮਦ ਸੂਦਨ ਜਪੀਐ ਔਰ ਧਾਰ, ਦੇਹੀ ਨਗਰ ਤਸਕਰ ਪੰਚ ਧਾਤੂ, ਗੁਰ ਸਬਦੀ ਹਰ ਕਾਢੇ ਮਾਰ। ਰਹਾਉ। ਜਿਨ ਕਾ ਹਰ ਸੇਤੀ ਮਨ ਮਾਨਿਆ, ਤਿਸ ਕਾਰਜ ਹਰ ਆਪ ਸਵਾਰ।
ਤਿੰਨ ਕਾਰਜ ਹਰ ਆਪ ਸਵਾਰ।
ਤਿਨ ਚੂਕੀ ਮੁਹਤਾਜੀ ਲੋਕਨ ਕੀ, ਹਰ ਅੰਗੀਕਾਰ ਕੀਆ ਕਰਤਾਰ। ਮਤਾ ਮਸੂਰਤ ਤਾਂ ਕਿਛ ਕੀਜੈ।
ਮਤਾ ਪੋਲਾ ਬੋਲਣਾ, ਮਤਾ ਮਸੂਰਤ ਤਾਂ ਕਿਛ ਕੀਜੈ।
ਜੇ ਕਿਛ ਹੋਵੈ ਹਰ ਬਾਹਰ, ਜੋ ਕਿਛ ਕਰੈ ਸੋਈ ਭਲ ਹੋਸੀ।
ਇਹ ਕਰੇ ਪਾਠ ਹੈ ਪੁਰਾਤਨ ਸਰੂਪਾਂ ਦੇ ਵਿੱਚ, ਸ਼ਬਦਾਰਥਾਂ ਚ ਕਰੈ ਛਪਿਆ ਹੈ, ਪਰ ਸੰਪਰਦਾ ਦੇ ਵਿੱਚ ਪਾਠ ਕਰੇ ਕਰਾਇਆ ਜਾਂਦਾ ਹੈ। ਪਾਠ ਬੋਧਾਂ ਦੇ ਵਿੱਚ ਵੀ, ਸਮਾਗਮਾਂ 'ਚ ਵੀ ਕਰੇ ਕਰਾਇਆ ਹੈ। ਜੋ ਕਿਛ ਕਰੇ ਸੋਈ ਭਲ ਹੋਸੀ।
ਜੋ ਕਿਛ ਕਰੇ ਸੋਈ ਭਲ ਹੋਸੀ। ਹਰ ਧਿਆਵਹੁ ਅਨਦਿਨ ਨਾਮ ਮੁਰਾਰ। ਹਰ ਜੋ ਕਿਛ ਕਰੇ ਸੋ ਆਪੇ ਆਪੇ, ਓਹ ਪੂਛ ਨਾ ਕਿਸੈ ਕਰੇ ਵਿਚਾਰ। ਨਾਨਕ ਸੋ ਪ੍ਰਭ ਸਦਾ ਧਿਆਈਐ, ਜਿਨ ਮੇਲਿਆ ਸਤਿਗੁਰ ਕਿਰਪਾ ਧਾਰ।
ਉਹ ਪੂਛ ਨਾ ਕਿਸੈ ਕਰੇ ਵਿਚਾਰ। ਨਾਨਕ ਸੋ ਪ੍ਰਭ ਸਦਾ ਧਿਆਈਐ, ਜਿਨ ਮੇਲਿਆ ਸਤਿਗੁਰ ਕਿਰਪਾ ਧਾਰ। ਭੈਰੋ ਮਹੱਲਾ ਚੌਥਾ। ਤੇ ਸਾਧੂ ਹਰ ਮੇਲਹੁ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ। ਤੇਨ ਕਾ ਦਰਸ ਦੇਖ ਮਨ ਬਿਗਸੈ, ਖਿਨ ਖਿਨ ਤਿਨ ਕਉ ਹਉ ਬਲਿਹਾਰੀ। ਹਰ ਹਿਰਦੈ ਜਪ ਨਾਮ ਮੁਰਾਰੀ। ਕਿਰਪਾ ਕਿਰਪਾ ਕਰ ਜਗਤ ਪੇਤ ਸੁਆਮੀ, ਹਮ ਦਾਸਨ ਦਾਸ ਕੀਜੈ ਪਨਿਹਾਰੀ। ਰਹਾਉ। ਤੇਨ ਮਤ ਊਤਮ ਤੇਨ ਪਤ ਊਤਮ, ਜਿਨ ਹਿਰਦੈ ਵਸਿਆ ਬਨਵਾਰੀ। ਤੇਨ ਕੀ ਸੇਵਾ ਲਾਇ ਹਰ ਸੁਆਮੀ, ਤੇਨ ਸਿਮਰਤ ਗਾਤ ਹੋਏ ਹਮਾਰੀ। ਜਿਨ ਐਸਾ ਸਤਿਗੁਰ ਸਾਧ ਨ ਪਾਇਆ, ਤੇ ਹਰ ਦਰਗਹਿ ਕਾਢੇ ਮਾਰੀ। ਜਿਨ ਐਸਾ ਸਤਿਗੁਰ ਸਾਧ ਨਾ ਪਾਇਆ, ਇੱਥੇ ਵਿਸਰਾਮ ਲਾਉਣਾ ਹੈ। ਤੇ ਹਰ ਦਰਗਹਿ ਕਾਢੇ ਮਾਰੀ।
ਤੇ ਨਰ ਨਿੰਦਕ ਸੋਭ ਨਾ ਪਾਵਹਿ, ਤੇਨ ਨੱਕ ਕਾਟੇ ਸਿਰਜਨਹਾਰੀ। ਤੇਨ ਨੱਕ ਕਾਟੇ, ਇਹ ਕਸ ਕੇ ਬੋਲਣਾ, ਤਿੰਨ ਦੋਵੇਂ ਨੰਨੇ ਬੋਲਨੇ ਹਨ। ਤਿੰਨ ਨੱਕ ਇਉਂ ਨਹੀਂ ਬੋਲਣਾ, ਤਿੰਨ ਨੱਕ ਕਾਟੇ ਸਿਰਜਨਹਾਰੀ। ਹਰ ਆਪ ਬੁਲਾਵੈ ਆਪੇ ਬੋਲੇ, ਹਰ ਆਪ ਨਿਰੰਜਨ ਨਿਰੰਕਾਰ ਨਿਰਾਹਾਰੀ। ਹਰ ਜਿਸ ਤੂੰ ਮਿਲੈ ਸੋ ਤੁਧ ਮਿਲਸੀ, ਜਨ ਨਾਨਕ ਕਿਆ ਇਹ ਜੰਤ ਵਿਚਾਰੀ। ਇਹ ਵਿਸਰਾਮ, ਹਰ ਇੱਥੇ ਯਮਕ ਲਾ ਦੇਣੀ ਹੈ, ਜਿਸ ਤੂੰ ਨਹੀਂ ਕਹਿ ਦੇਣਾ, ਜਿਸ ਤੂੰ ਮਿਲੈ ਸੋ ਤੁਧ ਮਿਲਸੀ, ਇੱਥੇ ਵਿਸਰਾਮ ਹੈ। ਜਨ ਨਾਨਕ ਕਿਆ ਇਹ ਜੰਤ ਵਿਚਾਰੀ।
ਭੈਰੋ ਮਹੱਲਾ ਚੌਥਾ। ਸਤ ਸੰਗਤ ਸਾਈ ਹਰਸ ਤੇਰੀ।
ਸਤ ਸੰਗਤ ਸਾਈ ਹਰ ਤੇਰੀ।
ਜਿਤ ਹਰ ਕੀਰਤ ਹਰ ਸੁਣਨੇ। ਜਿਨ ਹਰ ਨਾਮ ਸੁਣਿਆ ਮਨ ਭੀਨਾ, ਤਿਨ ਹਮ ਸਰੇਵਹਿ ਨਿਤ ਚਰਣੇ।
ਸਰੇਵਹਿ ਰਾਰੇ ਪੂਰੇ ਦੇ ਨਾਲ ਪਾਠ ਹੈ। ਤਿੰਨ ਸਰੇਵਹਿ ਨਿਤ ਚਰਨੇ, ਨਵੀਨ ਸਰੂਪਾਂ ਚ ਸਰੇਵਹਿ ਹੇਠਾਂ ਰਾਰਾ ਲੱਗਿਆ ਹੋਇਆ, ਪਰ ਰਾਰੇ ਪੂਰੇ ਦੇ ਨਾਲ ਪਾਠ ਹੈ ਸਰੇਵਹਿ।
ਜਗ ਜੀਵਨ ਹਰ ਧਿਆਏ ਤਰਣੇ।
ਇਹ ਜਗ ਜੀਵਨ ਹਰ, ਇੱਥੇ ਵਿਸਰਾਮ ਲਾਉਣਾ ਹੈ। ਧਿਆਏ ਤਰਣੇ।
ਅਨੇਕ ਸੰਖ ਨਾਮ ਹਰ ਤੇਰੇ, ਨ ਜਾਹੀ ਜਿਹਵਾ ਇਤ ਗਣਨੇ। ਰਹਾਉ। ਗੁਰ ਸਿੱਖ ਹਰ ਬੋਲਹੁ ਹਰ ਗਾਵਹੁ, ਲੈ ਗੁਰਮਤਿ ਹਰ ਜਪਣੇ। ਜੋ ਉਪਦੇਸ਼ ਸੁਣੇ ਗੁਰ ਕੇਰਾ, ਸੋ ਜਨ ਪਾਵੈ ਹਰ ਸੁਖ ਘਣੇ। ਧੰਨ ਸੋ ਵੰਸ ਧੰਨ ਸੋ ਪਿਤਾ, ਧੰਨ ਸੋ ਮਾਤਾ ਜਿਨ ਜਨ ਜਣੇ। ਜਿਨ ਸਾਸ ਗਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਹਰ ਹਰ ਅਗਮ ਨਾਮ ਹਰ ਤੇਰੇ, ਵਿੱਚ ਭਗਤਾ ਹਰ ਧਰਣੇ। ਨਾਨਕ ਜਨ ਪਾਇਆ ਮਤ ਗੁਰਮਤਿ, ਜਪ ਹਰ ਹਰ ਪਾਰ ਪਵਣੇ।
ਭੈਰੋ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਵਿੰਦ ਜਨਮਾ ਸੀ।
ਹਾਂ, ਇਹ ਵੱਖਰਾ ਹੀ ਪਾਠ। ਅਸ਼ਟਮ ਥੀਤ, ਇੱਥੇ ਵਿਸਰਾਮ। ਗੋਵਿੰਦ ਜਨਮਾ ਸੀ, ਕਈ ਪਾਠੀ ਜਨ ਮਾਸੀ ਕਹਿ ਦਿੰਦੇ ਹਨ, ਉਹ ਤਾਂ ਬਿਲਕੁਲ ਗਲਤ ਹੈ। ਗੋਵਿੰਦ ਜਨਮਾ ਸੀ, ਇਸ ਤਰ੍ਹਾਂ ਬੋਲਣਾ, ਜਨਮਾਸੀ ਨਹੀਂ ਕਹਿਣਾ।
ਭਰਮ ਭੂਲੇ ਨਰ ਕਰਤ ਕਚਰਾਇਣ।
ਹਾਂ, ਇਹ ਜਿਹੜਾ ਨਰ ਪਦ ਹੈ ਇਹ ਦੇਹਲੀ ਦੀਪਕ ਹੈ, ਦੋਵੇਂ ਪਾਸੇ ਲੱਗ ਜੇਗਾ। ਭਰਮ ਭੂਲੇ ਨਰ ਕਰਤ ਕਚਰਾਇਣ, ਇਸ ਤਰ੍ਹਾਂ ਵੀ ਠੀਕ ਹੈ। ਭਰਮ ਭੂਲੇ ਨਰ ਇੱਥੇ ਵੀ ਲੱਗ ਜੇਗਾ, ਪਰ ਭੂਲੇ ਪਾਤੇ ਲਾਓ ਇਸ ਤਰ੍ਹਾਂ।
ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਾਰਾਇਣ। ਰਹਾਉ। ਕਰ ਪੰਜੀਰ ਖਵਾਇਓ ਚੋਰ, ਓਹ ਜਨਮ ਨਾ ਮਰੈ ਰੇ ਸਾਖਤ ਢੋਰ।
ਉਹ ਜਨਮ ਨਾ ਮਰੈ ਰੇ ਸਾਖਤ ਢੋਰ।
ਸਗਲ ਪਰਾਧ ਦੇਹ ਲੋ ਰੋਨੀ।
ਸਗਲ ਪਰਾਧ, ਇੱਥੇ ਵਿਸਰਾਮ। ਦੇ ਲੋ ਰੋਨੀ, ਦੋਵੇਂ ਹੋੜੇ ਬੋਲਨੇ ਆ। ਪਾਠੀ ਸਿੰਘ ਲਰੋਨੀ ਕਹਿ ਦਿੰਦੇ ਹਨ, ਇੱਕ ਲੱਲੇ ਦਾ ਹੋੜਾ ਹੀ ਛੱਡ ਦਿੰਦੇ ਹਨ। ਧਿਆਨ ਨਾਲ ਲੋ ਰੋਨੀ ਬੋਲਣਾ ਹੈ।
ਸੋ ਮੁਖ ਜਲਉ ਜੇਤ ਕਹੈ ਠਾਕੁਰ ਜੋਨੀ। ਜਨਮ ਨਾ ਮਰੈ ਨਾ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਇ।
ਭੈਰਵ ਮਹੱਲਾ ਪੰਜਵਾ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ।
ਬੁੱਝੀਆ ਥੋੜਾ ਜਿਹਾ ਕਸ ਕੇ ਬੋਲਣਾ, ਬੁਝੀਆ ਨਹੀਂ ਕਹਿਣਾ। ਭਉ ਨਹੀਂ ਲਾਗੈ ਜਾਂ ਐਸੇ ਬੁੱਝੀਆ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਰਹਾਉ। ਸੋਇ ਅਚਿੰਤਾ ਜਾਗ ਅਚਿੰਤਾ, ਜਹਾ ਕਹਾਂ ਪ੍ਰਭ ਤੂੰ ਵਰਤੰਤਾ।
ਜਹਾ ਕਹਾਂ, ਇੱਥੇ ਵਿਸਰਾਮ। ਇੱਕ ਦੇ ਬਿੰਦੀ ਲੱਗੀ ਹੋਈ ਹੈ, ਇੱਕ ਦੇ ਜਹਾ ਦੇ ਬਿੰਦੀ ਹੈ ਨਹੀਂ, ਇਸ ਕਰਕੇ ਇਹ ਨਹੀਂ ਜਹਾਂ ਕਹਾਂ ਨਹੀਂ ਕਹਿ ਦੇਣਾ। ਪਹਿਲਾ ਜਹਾ ਹੈ, ਦੂਜਾ ਕਹਾਂ ਹੈ। ਜਹਾ ਕਹਾਂ ਪ੍ਰਭ ਤੂੰ ਵਰਤੰਤਾ।
ਜਹਾ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਭੈਰੋ ਮਹੱਲਾ ਪੰਜਵਾ। ਵਰਤ ਨ ਰਹੋ ਨ ਮਹਿ ਰਮਦਾਨਾ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਵਰਤ ਨਾ ਰਹੋ, ਇੱਥੇ ਵਿਸਰਾਮ ਹੈ। ਨਾ ਮਹਿ ਰਮਦਾਨਾ, ਮਹਿ ਪਾਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਨਾ ਮਹਿ ਰਮਦਾਨਾ, ਆਮ ਕਈ ਮਹਿਰ ਮਰਦਾਨਾ ਹੀ ਕਰ ਜਾਂਦੇ ਹਨ, ਉਹ ਤਾਂ ਬਹੁਤ ਗਲਤ ਹੈ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ। ਇਸ ਕਰਕੇ ਧਿਆਨ ਨਾਲ ਪਾਠ ਕਰਨਾ ਹੈ। ਵਰਤ ਨਾ ਰਹੋ ਨਾ ਮਹਿ ਰਮਦਾਨਾ। ਤਿਸ ਸੇਵੀ ਜੋ ਰਖੈ ਨਿਦਾਨਾ, ਏਕ ਗੁਸਾਈ ਅੱਲਾਹ ਮੇਰਾ ਹਿੰਦੂ ਤੁਰਕ ਦੁਹਾ ਨੇਬੇਰਾ, ਇਹ ਵੀ ਪਾਠ ਹਿੰਦੂ ਤੁਰਕ, ਇੱਥੇ ਵਿਸਰਾਮ। ਦੁਹਾ ਨਬੇਰਾ ਨਹੀਂ ਕਹਿਣਾ, ਦੋਵੇਂ ਲਾਵਾਂ ਲਾ ਕੇ ਨੰਨੇ ਦੇ ਵੀ ਲਾਂ ਹੈ, ਨੇਬੇਰਾ ਇਕੱਠਾ ਹੀ ਬੋਲਣਾ ਹੈ। ਰਹਾਉ ਹੱਜ ਕਾਬੈ ਜਾਉ ਨਾ ਤੀਰਥ ਪੂਜਾ, ਹੱਜ ਕਸ ਕੇ ਬੋਲਣਾ ਹੈ, ਪੂਜਾ ਪੋਲਾ ਬੋਲਣਾ ਹੈ। ਏਕੋ ਸੇਵੀ ਅਵਰ ਨਾ ਦੂਜਾ, ਪੂਜਾ ਕਰੋ ਨਾ ਨਿਵਾਜ ਗੁਜ਼ਾਰੋ। ਏਕ ਨਿਰੰਕਾਰ ਲੇ ਹਿਰਦੈ ਨਮਸਕਾਰੋ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਹ ਰਾਮ ਕੇ ਪਿੰਡ ਪ੍ਰਾਨ। ਕਹੋ ਕਬੀਰ ਇਹੋ ਕੀਆ ਵਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ।
ਭੈਰੋ ਮਹੱਲਾ ਪੰਜਵਾ। 10 ਮਿਰਗੀ ਸਹਜੇ ਬੰਦ ਆਨੀ।
ਹਾਂ, ਬੰਦਿਆਨੀ ਨਹੀਂ ਕਹਿਣਾ ਪਾਠ, ਬੰਦ ਆਨੀ, ਇਹ ਸੰਬੰਧਕ ਪਾਠ ਹੈ। 10 ਮਿਰਗੀ ਸਹਜੇ ਬੰਦ ਆਨੀ।
ਪਾਂਚ ਮਿਰਗ ਬੇਦੇ ਸਿਵ ਕੀ ਬਾਨੀ। ਸੰਤ ਸੰਗ ਲੈ ਚੜਿਓ ਸਿਕਾਰ। ਮ੍ਰਿਗ ਪਕਰੇ ਬਿਨ ਘੋਰ ਹਥਿਆਰ। ਰਹਾਉ।
ਮ੍ਰਿਗ ਪਕਰੇ ਬਿਨ ਘੋਰ ਹਥਿਆਰ, ਬਿਨ ਘੋਰ ਹਥਿਆਰ।
ਰਹਾਉ। ਅਖੀਰ ਬਿਰਤ ਬਾਹਰ ਆਇਓ ਧਾਇ। ਇਹਰਾ ਪਾਇਓ।
ਹਾਂ, ਆਖੇਰ ਬਿਰਤ ਬਾਹਰ ਆਇਓ ਧਾਇ।
ਅਹੇਰਾ ਪਾਇਓ ਘਰ ਕੈ ਗਾਇ। ਮ੍ਰਿਗ ਪਕਰੇ ਘਰ ਆਣੇ ਹਾਟ।
ਮ੍ਰਿਗ ਪਕਰੇ ਘਰ ਆਣੇ ਹਾਟ।
ਚੋਖ ਚੋਖ ਲੈ ਗਏ ਬਾਂਡੇ ਬਾਟ। ਇਹੋ ਅਹੇਰਾ ਕੀਨੋ ਦਾਨ। ਨਾਨਕ ਕੈ ਘਰ ਕੇਵਲ ਨਾਮ।
ਭੈਰੋ ਮਹੱਲਾ ਪੰਜਵਾ। ਜੇ ਸੋ ਲੋਚ ਲੋਚ ਖਾਵਾਇਆ।
ਹਾਂ, ਇਹ ਵਿਸਰਾਮ। ਜੇ ਸੋ ਲੋਚ ਲੋਚ, ਇੱਥੇ ਵਿਸਰਾਮ। ਖਾਵਾਇਆ।
ਸਾਕਤ ਹਰ ਹਰ ਚੀਤ ਨ ਆਇਆ।
ਸਾਕਤ ਪਦ ਤੇ ਵਿਸਰਾਮ ਲਾਉਣਾ ਹੈ। ਸਾਕਤ ਹਰ ਹਰ ਚੀਤ ਨ ਆਇਆ।
ਸੰਤ ਜਨਾ ਕੀ ਲੇਹੁ ਮਤੇ।
ਮੱਤੇ, ਸੰਤ ਜਨਾ ਕੀ ਲੇਹੁ ਮੱਤੇ।
ਸਾਧ ਸੰਗ ਪਾਵਹੁ ਪਰਮ ਗਤੇ।
ਸਾਧ ਸੰਗ, ਵਿਸਰਾਮ ਲਾ ਦੋ। ਸਾਧ ਸੰਗ ਪਾਵੋ ਪਰਮ ਗਤੇ।
ਸਾਧ ਸੰਗ ਪਾਵਹੁ ਪਰਮ ਗਤੇ।
ਗਤੇ ਪੋਲਾ ਬੋਲਣਾ ਇਹਨੂੰ, ਇਸ ਨੂੰ ਗੱਤੇ ਨਹੀਂ ਕਹਿਣਾ।
ਰਹਾਉ। ਪਾਥਰ ਕੋ ਬਹੁ ਨੀਰ ਪਵਾਇਆ, ਨਹਿ ਭੀਗੈ ਅਧਿਕ ਸੂਕਾਇਆ। ਖਾਟ ਸ਼ਾਸਤਰ ਮੂਰਖੈ ਸੁਨਾਇਆ।
ਸੁਕਾਇਆ।
ਜੈਸੇ ਜੈਸੇ ਦਹਿ ਦਿਸ ਪਵਨ ਚੁਲਾਇਆ, ਬਿਨ ਕਾਨ ਖਲਹਾਨ ਜੈਸੇ ਗਾਹ ਨ ਪਾਇਆ।
ਦਹਿ ਦਿਸ। ਹਾਏ ਪਾਠ ਬਿਨ ਕਾਣ ਖਲਹਾਨ, ਬਿਨ ਕਾਣ ਇੱਥੇ ਠਮਕ, ਖਲਹਾਨ ਇੱਥੇ ਵਿਸਰਾਮ ਹੈ। ਜੈਸੇ ਗਾਹ ਨਾ ਪਾਇਆ, ਇਹ ਗਾਹਨ ਇਕੱਠਾ ਪਾਠ ਪਦਛੇਦ ਪੋਥੀਆਂ 'ਚ ਛਪਿਆ ਹੋਇਆ ਹੈ, ਪਰ ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ, ਜੈਸੀ ਗਾਹ ਨਾ ਪਾਇਆ।
ਤਿਉ ਸਾਕਤ ਤੇ ਕੋ ਨ ਬਰਸਾਇਆ।
ਹਾਂਜੀ, ਇਹ ਵੀ ਬਰਾ ਸਾਇਆ ਉਚਾਰਨ ਕਰਨਾ ਹੈ। ਜਿਨ੍ਹਾਂ ਪਾਠੀ ਸਿੰਘਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਬਰਸਾਇਆ ਹੀ ਕਹਿ ਜਾਂਦੇ ਹਨ, ਇੱਕ ਕੰਨਾਂ ਵਿੱਚ ਛੱਡ ਹੀ ਦਿੰਦੇ ਨੇ। ਇਸ ਕਰਕੇ ਧਿਆਨ ਨਾਲ ਬੋਲਣਾ ਹੈ। ਤੇ ਉਹ ਸਾਕਤ ਤੇ ਇੱਥੇ ਵਿਸਰਾਮ ਹੈ, ਕੋ ਨਾ ਬਰਾ ਸਾਇਆ ਇਕੱਠਾ ਬੋਲਣਾ ਹੈ। ਬਰਾ ਸਾਇਆ ਵੱਖਰਾ ਵੀ ਨਹੀਂ ਕਹਿਣਾ, ਇਕੱਠਾ ਤੇਜ਼ੀ ਨਾਲ ਬੋਲਣਾ ਹੈ, ਬਰਾ ਸਾਇਆ।
ਤਿਉ ਸਾਕਤ ਤੇ ਕੋ ਨ ਬਰਸਾਇਆ, ਤਿਤ ਹੀ ਲਾਗਾ ਜਿਤ ਕੋ ਲਾਇਆ।
ਜੇਤ
ਕਹੁ ਨਾਨਕ ਪ੍ਰਭ ਬਣਤ ਬਣਾਇਆ।
ਤੇਤ ਹੀ ਲਾਗਾ ਜੇਤ ਕੋ ਲਾਇਆ, ਕਹੋ ਨਾਨਕ ਪ੍ਰਭ ਬਣਤ ਬਣਾਇਆ।